ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Bhai rupa ਪਿੰਡ ਹੈ ਤੇ ਜ਼ਿਲ੍ਹਾ ਬਠਿੰਡਾ। Bhai rupa ਜੀ ਦਾ ਜੋ ਇਤਿਹਾਸ ਹੈ, ਗੁਰੂ ਸਾਹਿਬ ਨਾਲ ਜੁੜਿਆ ਵਾ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 6 ਮਹੀਨੇ 9 ਦਿਨ 9 ਘੜੀਆਂ 9 ਪਲ 35,000 ਫੌਜ ਦੇ ਨਾਲ ਆਪਦੇ ਸੇਵਕ Bhai rupa ਜੀ ਦੇ ਘਰੇ ਮਹਾਰਾਜ ਰਹੇ ਸੀ। ਗੁਰੂ ਹਰਗੋਬਿੰਦ ਸਾਹਿਬ ਆਪਦੇ ਭਰਾ ਨੂੰ ਸ਼ਸਤਰ ਤੇ ਵਸਤਰ ਦਿੱਤੇ। ਭਾਈ ਰੂਪ ਚੰਦ ਜੀ, ਤੁਸੀਂ ਇਹਨਾਂ ਨੂੰ ਪਹਿਨ ਲਓ। ਕਹਿੰਦੇ, ਮਹਾਰਾਜ ਤੁਹਾਡੀਆਂ ਬਖਸ਼ਿਸ਼ਾਂ ਦਿੱਤੀਆਂ, ਅਸੀਂ ਪਹਿਨਣ ਯੋਗ ਨਹੀਂ। ਤੇ ਖੁਸ਼ ਹੋ ਕੇ ਬਚਨ ਕਰੇ, ਰੂਪਿਆ ਤੇਰੀ ਜ਼ੁਬਾਨ ਤਲਵਾਰ ਦਾ ਕੰਮ ਕਰੂ ਤੇਰੇ ਪਰਿਵਾਰ ਦਾ। ਅੱਜ ਵੀ ਭਾਈ ਕਾ ਪਰਿਵਾਰ ਕੋਈ ਬਚਨ ਕਰਦਾ, ਗੁਰੂ ਦੀ ਮਿਹਰ ਨਾਲ ਅੱਜ ਵੀ ਬਚਨੋਂ ਟਲ ਜਾਂਦੇ ਹੈ। ਇੱਥੋਂ ਲਗਭਗ 7-8 ਕਿਲੋਮੀਟਰ ਪੈਂਡਾ ਖੇਤ ਸੀ, ਜਲ ਟੰਗਿਆ ਸੀ ਤੇ ਬੜਾ ਠੰਡਾ ਸੀ। ਕਹਿੰਦੇ ਇਹ ਤਾਂ ਗੁਰੂ ਦੇ ਛਕਣ ਯੋਗ ਆ ਵੀ ਜਿੰਨਾ ਚਿਰ ਗੁਰੂ ਨਹੀਂ ਆਉਂਦੇ ਇਹ ਆਪਾਂ ਜਲ ਛਕਦੇ ਨਹੀਂ। ਫਿਰ ਮਹਾਰਾਜ ਡਰੋਲੀਓਂ ਆਏ ਆਪਦੇ ਸਾਢੂ ਸਾਈਂ ਦਾਸ ਦੇ ਘਰੋਂ, ਖੇਤਾਂ ਦੇ ਵਿੱਚੋਂ ਆਏ, ਆਪ ਜਲ ਛਕਿਆ ਤੇ ਉੱਥੇ ਬਚਨ ਕਰੇ, ਭਾਈ ਰੂਪ ਚੰਦ ਜੀ ਤਕਲਾਣੀਆਂ ਪਿੰਡ ਉੱਜੜ ਜੂ, ਤੁਹਾਡਾ ਨਗਰ ਨਵਾਂ ਬੰਨ੍ਹਦੇ ਆ। ਮਹਾਰਾਜ ਨੇ ਖਿੱਚ ਕੇ ਤੀਰ ਛੱਡਿਆ, ਇੱਥੇ ਆ ਕੇ ਭਾਈ ਰੂਪੇ ਆ ਕੇ ਡਿੱਗਿਆ। ਪਿੰਡ ਦਾ ਨੀਂਹ ਪੱਥਰ ਗੁਰੂ ਹਰਗੋਬਿੰਦ ਸਾਹਿਬ ਨੇ ਰੱਖਿਆ ਤੇ ਮੋੜੀ ਗੱਡੀ ਮਹਾਰਾਜ ਨੇ ਉਸ ਟਾਈਮ ਨੀਂਹ ਪੱਥਰ ਇੱਕ ਮੋੜੀ ਕਹਿ ਦਿੰਦੇ ਆ, ਮੋੜੀ ਗੱਡ ਕੇ ਬਚਨ ਕਰਤੇ, ਰੂਪਿਆ ਤੁਹਾਡੇ ਨਗਰ ਦੀਆਂ ਅਸੀਂ ਜੜ੍ਹਾਂ ਪਤਾਲ ਚ ਲਾਤੀਆਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਲੈ ਕੇ 10ਵੇਂ ਪਾਤਸ਼ਾਹ ਤੱਕ Bhai rupa ਜੀ ਨੇ ਸੇਵਾ ਨਿਭਾਈ। ਗੁਰੂ ਗੋਬਿੰਦ ਸਿੰਘ ਨੂੰ ਦੋ ਪੁੱਤ ਦਿੱਤੇ, ਧਰਮ ਸਿੰਘ ਤੇ ਪਰਮ ਸਿੰਘ। ਜਿੱਥੇ ਰਾਤ ਨੂੰ ਜੰਗਾਂ ਯੁੱਧਾਂ ਮੌਕੇ ਰਾਤ ਨੂੰ ਵਿਸ਼ਰਾਮ ਕਰਿਆ ਕਰਦੇ ਸੀ। ਇਹਨਾਂ ਦੇ ਪੁੱਤ ਰੋਜ਼ ਨਵਾਂ ਪਲੰਘ ਤੇ ਰੱਖਦੇ ਹੁੰਦੇ ਸੀ। ਗੁਰੂ ਗੋਬਿੰਦ ਸਿੰਘ ਦੇ ਆਨੰਦ ਕਾਰਜ ਕਰੇ ਗੁਰੂ ਕੇ ਲਾਹੌਰ। Bhai rupa ਜੀ ਨੇ ਗੁਰੂ ਕੇ ਲਾਹੌਰ ਮਾਤਾ ਜੀਤਾ ਦੇ ਨਾਲ ਆਨੰਦ ਕਾਰਜ ਕਰੇ। ਉਹ ਅਸੀਂ ਭਾਈ ਰੂਪੇ ਨਗਰ ਦੇ ਵਿੱਚ ਦਿਹਾੜਾ ਮਨਾਉਂਦੇ ਹਾਂ। ਗੁਰੂ ਸਾਹਿਬਾਨਾਂ ਦੇ ਹੁਕਮਨਾਮੇ, ਗੁਰੂ ਕੇ ਮਹਿਲਾਂ ਦੇ ਹੁਕਮਨਾਮੇ ਮਾਤਾ ਸੁੰਦਰ ਕੌਰ ਜੀ ਨੇ ਆਪਦੇ ਸੇਵਕ ਨੂੰ ਹੁਕਮਨਾਮਾ ਭੇਜਿਆ, ਭਾਈ ਰੂਪ ਚੰਦ ਦੇ ਪੋਤਰੇ ਨੂੰ, ਤੁਸੀਂ ਪੁੱਤ 21 ਰੁਪਏ ਲੈ ਕੇ ਆਵਣਾ, ਗੁਰੂ ਦੀ ਗੋਲਕ ਲੈ ਕੇ ਆਵਣਾ, ਇਹ ਸੇਵਾ ਵੇਲਾ ਪੁੱਤਾਂ ਦਾ, ਲੋਚ ਕੇ ਸੇਵਾ ਕਰੋਗੇ ਤੁਹਾਡਾ ਭਲਾ ਹੋਊ। ਬੇਅੰਤ ਇੱਥੇ ਵੀ ਨਿਸ਼ਾਨੀਆਂ, ਹੋਰ ਵੀ ਭਾਈ ਕੇ ਪਰਿਵਾਰਾਂ 'ਚ ਨਿਸ਼ਾਨੀਆਂ। ਸਾਧ ਸੰਗਤ ਜੀ, ਉਸ ਟਾਈਮ ਦੀ ਇਹ ਛੱਤ ਹੈ। ਆਹ ਪੱਖਾ, ਜਦੋਂ ਗੁਰੂ ਸਾਹਿਬ ਇੱਥੇ ਰਹੇ ਇਹ ਪੱਖੇ ਨਾਲ ਹਵਾ ਚੱਲਦੀ ਸੀ। ਆਹ ਚੋਲਾ ਆ ਗਿਆ। ਆਹ ਮਾਤਾ ਦਮੋਦਰੀ ਦੀਆਂ ਖੜਾਵਾਂ। ਸਾਡਾ 86 25 9 81 Bhai rupa ਜੀ ਅੰਸ਼ ਵੰਸ਼ ਭਾਈ ਬਲਵੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਪਾਂ ਨੂੰ ਦਿਨ ਮਨਾਉਣਾ।